आज गर्मी बहुत ज़्यादा, आज पचास से भी अबव है टेम्परेचर। इसके लिए हम आज टब में इसमें नहाए हैं। इसमें हमें ठंड मिल रही है, इससे हमें ये नहीं लगता कि इतनी गर्मी है।
लगता नहीं ज़्यादा?
नहीं,
बहुत ज़्यादा है।
गर्मी तो बहुत ज़्यादा है, लेकिन अगर हम इसमें बैठे तो ऐसे नहीं लगता, ऐसे लगता है कि यहाँ पे गर्मी ठीक ठीक सा मौसम है।
ਮਾਈ।
ਅੱਜ ਚਾਲੀ ਹੈ।
ਮੌਸਮ ਜਿਹੜਾ ਗਰਮੀ ਦਾ ਚੱਲ ਰਿਹਾ, ਬਹੁਤ ਜ਼ਿਆਦਾ ਨਜਾਇਜ਼ ਗਰਮੀ ਹੈ। ਬਿਆਲੀ, ਤਰਤਾਲੀ, ਪੰਤਾਲੀ ਤੱਕ ਟੈਂਪਰੇਚਰ ਜਾਣ ਲੱਗ ਗਿਆ, ਜਿਸ ਦਾ ਮੁੱਖ ਕਾਰਨ ਦਰਖਤ ਨਾ ਹੋਣਾ ਹੈ। ਵੱਧ ਤੋਂ ਵੱਧ ਲੋਕਾਂ ਨੂੰ ਦਰਖਤ ਲਾਣੇ ਚਾਹੀਦੇ ਨੇ। ਰਹਿ ਗਈ ਗੱਲ ਗਰਮੀ ਤੋਂ ਬਚਣ ਦੀ, ਬਾਰਾਂ ਵਜੇ ਤੋਂ ਬਾਅਦ ਅਤੇ ਤਿੰਨ ਵਜੇ ਤੋਂ ਪਹਿਲਾਂ ਘੱਟ ਤੋਂ ਘੱਟ ਜੇ ਨਾ ਸਰੇ ਤਾਂ ਬਾਹਰ ਨਿਕਲੋ, ਨਹੀਂ ਆਪਣੇ ਘਰਾਂ 'ਚ ਰਹੋ ਬੰਦਾ। ਗਰਮੀ ਦੋ ਤਿੰਨ ਦਿਨਾਂ ਤੋਂ ਬਹੁਤ ਨਜਾਇਜ਼ ਪੈ ਰਹੀ ਹੈ ਬਿਲਕੁਲ, ਜੇ ਬਾਰਿਸ਼ ਨਾ ਹੋਈ ਵਧੂਗੀ।
ਤੇ ਲੋਕਾਂ ਨੂੰ ਕੀ ਕਰਨਾ ਚਾਹੀਦਾ ਬਚਣ ਵਾਸਤੇ, ਖਾਣ ਪੀਣ ਦਾ ਜਿਹੜਾ ਆਪਣੀ?
ਲੋਕਾਂ ਦਾ ਬਸ ਇਹੀ ਹੈ ਵੀ ਵੱਧ ਤੋਂ ਵੱਧ ਆਪਦੇ ਘਰੇ ਚੀਜ਼ਾਂ ਬਣਾ ਕੇ ਖਾਣ, ਬਾਜ਼ਾਰ ਦੀ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਗਰਮੀ ਤੋਂ ਬਚਣ ਲਈ ਨ- ਘਰੇ ਨਿੰਬੂ ਪਾਣੀ ਵੱਧ ਤੋਂ ਵੱਧ ਪੀਓ, ਅੰਦਰ ਰਹੋ ਕਮਰਿਆਂ 'ਚ, ਠੀਕ ਹੈ ਨਾ ਗੱਲ। ਕਾਰੋਬਾਰ ਬਿਲਕੁਲ ਕ- ਪੈਂਦੀ ਹੈ ਜਦੋਂ ਦੁਕਾਨਾਂ ਨੇ ਹੁਣ ਸਿਰਫ ਚਾਰ ਘੰਟੇ ਖੁੱਲਦੀਆਂ ਨੇ ਸਵੇਰੇ ਸ਼ਾਮ, ਦਿਨ ਦਾ ਗਾਹਕ ਬਹੁਤ ਘੱਟ ਆਉਂਦਾ ਹੈ।
ਬਹੁਤ ਜ਼ਿਆਦਾ ਗਰਮੀ ਹੈ ਜੀ, ਚਾਲੀ ਪਲੱਸ ਟੈਂਪਰੇਚਰ ਹੋ ਰਿਹਾ ਜੀ। ਦਸ਼ਮੇਸ਼ ਨਗਰ ਦੇ ਖੁਸ਼ੀ ਵਿੱਚ ਲਾਈ ਗਈ ਹੈ ਜੀ ਛਬੀਲ ਜੀ। ਲੋਕ ਵੱਧ ਤੋਂ ਵੱਧ ਠੰਡਾ ਪਾਣੀ ਪੀ ਰਹੇ ਨੇ ਤੇ ਗਰਮੀ ਤੋਂ ਰਾਹਤ ਪ੍ਰਦਾਨ ਕਰ ਰਹੇ ਨੇ ਜੀ। ਪਾਣੀ ਤੋਂ ਬਿਨਾ ਕੁਝ ਵੀ ਨਹੀਂ ਹੈਗਾ, ਕਿਉਂਕਿ ਇੰਨੀ ਗਰਮੀ ਦੇ ਵਿੱਚ ਕੁਝ ਖਾਧਾ ਪੀਤਾ ਜਾਂਦਾ ਨਹੀਂ, ਸਿਰਫ ਪਾਣੀ ਹੀ ਪੀਤਾ ਜਾਂਦਾ ਜੀ, ਤਾਂ ਕਰਕੇ ਛਬੀਲ ਲਾਈ ਗਈ ਹੈ ਜੀ।
ਦੇਖੋ, ਜਿਹੜੀ ਇਹ ਹੀਟ ਵੇਵਜ਼ ਚੱਲ ਰਹੀ ਹੈ, ਇਹ ਆਪਾਂ ਦੇਖ ਰਹੇ ਹਾਂ ਲਾਸਟ ਤਿੰਨ ਚਾਰ ਦਿਨਾਂ ਤੋਂ ਬਹੁਤ ਹੀ ਜ਼ਿਆਦਾ, ਜੋ ਆਪਾਂ ਇੱਕ ਰਿਕਾਰਡ ਦੇਖ ਸਕਦੇ ਹਾਂ, ਚੁਤਾਲੀ ਪੰਤਾਲੀ ਡਿਗਰੀਜ਼ ਦਾ ਟੈਂਪਰੇਚਰ ਆਪਾਂ ਦੇਖ ਰਹੇ ਹਾਂ ਵੀ ਇੰਨੀ ਜ਼ਿਆਦਾ ਲੂ ਚੱਲ ਰਹੀ ਹੈ, ਜਿਸ 'ਚ ਅਸੀਂ ਦੇਖ ਰਹੇ ਹਾਂ ਵੀ ਜਿੰਨੇ ਵੀ ਬਾਜ਼ਾਰ ਨੇ ਇੱਕ ਤਰ੍ਹਾਂ ਦੇ ਬਿਲਕੁਲ ਖਾਲੀ ਪਏ ਨੇ। ਜੋ ਲੋਕ ਨੇ ਇੰਨੀ ਲੂ ਨੂੰ ਦੇਖ ਕੇ ਉਹ ਬਿਲਕੁਲ ਐਂ ਲਾ ਲਓ ਵੀ ਸਾਰੇ ਬਾਜ਼ਾਰ, ਸਾਡੇ ਵਪਾਰ ਲਾ ਲਓ, ਸਾਰੇ ਮੰਦੀ ਦੇ ਤਰਫ ਤੇ, ਕੋਈ ਲੋਕ ਬਾਹਰ ਨਹੀਂ ਆ ਰਹੇ। ਇੰਨਾ ਜ਼ਿਆਦਾ ਆਪਾਂ ਦੇਖ ਰਹੇ ਹਾਂ ਵੀ ਮੰਦੀ ਦਾ ਅਸਰ ਹੈ, ਇੰਨੀ ਲੂ ਹੋ- ਹੋ ਰਹੀ ਹੈ। ਇਹ ਜਿਹੜੀ ਇਹ ਵੈਸੇ ਵੀ ਇੱਕ ਆਮ ਲੋਕਾਂ ਦੇ ਜਾਂ ਬੱਚਿਆਂ ਤੇ ਬਹੁਤ ਪ੍ਰਭਾਵ ਪੈ ਰਿਹਾ ਇਹਨਾਂ ਦਾ, ਬਿਮਾਰ ਵੀ ਹੋ ਰਹੇ ਨੇ, ਡਾਇਰੀਆ ਵਗੈਰਾ, ਪੀਲੀਆ ਵਗੈਰਾ ਇਸ ਨਾਲ ਬਹੁਤ ਜ਼ਿਆਦਾ ਫੈਲ ਰਿਹਾ। ਤਾਂ ਇਸ ਤੋਂ ਅਸੀਂ ਕਹਿੰਦੇ ਹਾਂ ਵੀ ਅਵੇਅਰ ਰਹਿਣ ਦੀ ਲੋੜ ਹੈ। ਕਾਰਨ ਜਿਹੜਾ ਹੈਗਾ ਜੀ, ਦੇਖੋ, ਅਸੀਂ ਤਾਂ ਇਹੀ ਇੱਕ ਤੁਹਾਨੂੰ ਆਪਣੇ ਸਮਾਜਿਕ ਰੋਟਰੀ ਕਲੱਬ ਵੱਲੋਂ ਅਸੀਂ ਤੁਹਾਨੂੰ ਇਹੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ, ਦੇਖੋ, ਦਰਖਤ ਨੇ, ਉਹਨਾਂ ਨੂੰ ਵੱਧ ਤੋਂ ਵੱਧ ਲਗਾਓ। ਜਿਹੜਾ ਇਹ ਦਰਖਤ ਆਪਾਂ ਕੱਟ ਰਹੇ ਹਾਂ ਜਾਂ ਦਰਖਤਾਂ ਦਾ ਘੱਟ ਹੋਣਾ, ਇਹ ਲੂ ਦਾ ਸਾਰਿਆਂ ਨਾਲੋਂ ਵੱਡਾ ਰੀਜ਼ਨ ਹੈ। ਕਿਤੇ ਵੀ ਤੁਸੀਂ ਇਸ ਗੱਲ ਨੂੰ ਨੋਟਿਸ ਕਰ ਸਕਦੇ ਹੋ, ਜਿੱਥੇ ਦਰਖਤ ਹੈ ਉੱਥੇ ਆਪਾਂ ਨੂੰ ਛਾਂ ਵੀ ਮਿਲਦੀ ਹੈ, ਉੱਥੇ ਬਾਰਿਸ਼ਾਂ ਵੀ ਬਹੁਤ ਪੈਂਦੀਆਂ ਨੇ। ਜਿਹੜੀ ਇਹ ਰੀਜ਼ਨ ਹੈ, ਮੇਨ ਲੂ ਦਾ ਕਾਰਨ ਹੈ ਆਪਣਾ ਐਟਮੋਸਫੀਅਰ ਹੈ ਵੀ ਆਪਾਂ ਨੂੰ ਹਰੇਵਾਈ ਘੱਟ ਹੈ ਤੇ ਦਰਖਤ ਘੱਟ ਲੱਗੇ ਜਾਂਦੇ ਨੇ। ਤਾਂ ਅਪੀਲ ਮੈਂ ਇਹੀ ਕਰਦਾ ਵੀ ਆਪਾਂ ਨੂੰ ਹਰ ਇੱਕ ਨੂੰ ਇੱਕ ਜਾਂ ਦੋ ਪੌਦਾ ਇਸ ਮੌਸਮ ਵਿੱਚ ਲਾਜ਼ਮੀ ਲਾਓ, ਤਾਂ ਜੋ ਅਸੀਂ ਇਸ ਦਾ ਛਾਂ ਦਾ ਆਨੰਦ ਮਾਣੀਏ ਤੇ ਬਰਸਾਤਾਂ ਵਧੀਆ ਹੋ ਸਕਣ। Thank you.
ਆਪਾਂ ਦੇਖ ਰਹੇ ਹਾਂਗੇ ਕਿ ਦਿਨ ਬਾਏ ਦਿਨ ਜਿਹੜੀ ਗਰਮੀ ਦਾ ਪ੍ਰਕੋਪ ਹੈ ਉਹ ਜ਼ਿਆਦਾ ਵੱਧ ਰਿਹਾ ਹੈਗਾ, ਤੇ ਗਰਮੀ ਦੇ ਬਚਾਅ ਲਈ ਮੈਂ ਇਹੀ ਕਹਿਣਾ ਚਾਹਾਂਗਾ ਵੀ ਜਿੰਨੇ ਆਪਣੇ ਕੰਮ ਹੁੰਦੇ ਨੇਗੇ ਉਹ ਦਸ ਵਜੇ ਤੋਂ ਪਹਿਲਾਂ ਨਿਬੇੜ ਲਿੱਤੇ ਜਾਣ ਤੇ ਸ਼ਾਮ ਨੂੰ ਚਾਰ ਵਜੇ ਤੋਂ ਬਾਹਰ ਹੀ ਬਾਹਰ ਨਿਕਲਿਆ ਜਾਵੇ। ਤੇ ਬਟ ਫਿਰ ਵੀ ਜੇ ਆਪਾਂ ਨੂੰ ਬਾਹਰ ਕੰਮ ਕਰਨਾ ਪੈ ਰਿਹਾ ਤਾਂ ਜਿਹੜੀਆਂ ਤਰਲ ਚੀਜ਼ਾਂ ਨੇ ਉਹ ਵੱਧ ਤੋਂ ਵੱਧ ਸੇਵਨ ਕੀਤਾ ਜਾਵੇ, ਜਿਵੇਂ ਕਿ ਗਲੂਕੋਜ਼, ਨਿੰਬੂ ਪਾਣੀ, ਸੱਤੂ, ਸਕੰਜਵੀ ਆਦਿ ਇਹ ਪੀ ਕੇ, ਤਰਲ ਚੀਜ਼ਾਂ ਵੱਧ ਤੋਂ ਵੱਧ ਪੀ ਕੇ ਆਪਣਾ ਇਹ ਜਿਹੜਾ ਗਰਮੀ ਤੋਂ ਬਚਾਅ ਹੋ ਸਕੇ।
ਜ਼ਿਆਦਾ ਅਸਰ ਕਿਹੜੇ ਇਸ ਬਜ਼ੁਰਗਾਂ ਤੇ ਜਾਂ ਬੱਚਿਆਂ ਤੇ ਪੈਂਦਾ ਇਹਦਾ?
ਇਹ ਜ਼ਿਆਦਾ ਅਸਰ ਬਜ਼ੁਰਗਾਂ ਤੇ ਬੱਚਿਆਂ ਤੇ ਜ਼ਿਆਦਾ ਪੈ ਰਿਹਾ, ਕਿਉਂਕਿ ਇਹ ਇੰਨੀ ਜ਼ਿਆਦਾ ਗਰਮੀ ਟੋਲਰੇਟ ਨਹੀਂ ਕਰ ਸਕਦੇ, ਜਿਸ ਕਾਰਨ ਆਪਣੇ ਗੈਸਟ੍ਰਾਈਟਸ ਸੰਬੰਧੀ, ਪੇਟ ਸੰਬੰਧੀ ਜਿਹੜੀਆਂ ਬਿਮਾਰੀਆਂ ਨੇ ਉਹ ਹੋ ਰਹੀਆਂ ਨੇਗੀਆਂ। ਤੇ ਇਹੀ ਵੱਧ ਤੋਂ ਵੱਧ ਬਚਾਅ ਕਿ ਅੰਦਰ ਰਹੋ ਤੇ ਸੁਚੇਤ ਰਹੋ।
ਕਿੰਨਾ ਟੈਂਪਰੇਚਰ ਜਿਹੜਾ ਅੱਜ ਦੇਖਣ ਨੂੰ ਮਿਲ ਰਿਹਾ ਆਪਣੇ?
ਜਿਹੜਾ ਅੱਜ ਕੱਲ੍ਹ ਟੈਂਪਰੇਚਰ ਹੈ ਉਹ ਉਣਤਾਲੀ ਪੰਜਾਹ ਦੇ ਕਰੀਬ ਪਹੁੰਚ ਚੁੱਕਿਆ ਹੈਗਾ, ਜੋ ਕਿ ਆਪਣੀ ਸਰੀਰਕ ਲਈ ਬਹੁਤ ਉਹ ਨੁਕਸਾਨਦੇਹ ਹੈਗਾ। ਤੇ ਬਸ ਇਹੀ ਕਹਿਣਾ ਚਾਹਾਂਗਾ ਕਿ ਅੰਦਰ ਰਹੋ।